ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਤੋਂ ਪਹਿਲਾਂ ਟ੍ਰੈਫਿਕ ਪੁਲਿਸ ਅਤੇ ਕਾਰਪੋਰੇਸ਼ਨ ਬਟਾਲਾ ਦਾ ਡੰਡਾ ਚੱਲਿਆ। ਇਹ ਡੰਡਾ ਉਹਨਾਂ ਲੋਕਾਂ ਦੇ ਖਿਲਾਫ ਚੱਲਿਆ ਜਿਨ੍ਹਾਂ ਨੇ ਸੜਕਾਂ ਦੇ ਉੱਤੇ ਨਜਾਇਜ਼ ਕਬਜ਼ੇ ਕੀਤੇ ਹੋਏ ਸਨ। ਆਮ ਜਨਤਾ, ਦੁਕਾਨਦਾਰਾਂ ਨੇ ਆਪਣੀਆਂ ਦੁਕਾਨਾਂ ਦੇ ਬਾਹਰ ਕਈ ਕਈ ਫੁੱਟ ਕਬਜ਼ੇ ਕੀਤੇ ਹੋਏ ਸਨ, ਜਿਸ ਕਾਰਨ ਬਾਹਰੋਂ ਆਉਣ ਜਾਣ ਵਾਲੀ ਸੰਗਤ ਨੂੰ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਨਾਲ ਹੀ ਜਿਨ੍ਹਾਂ ਰਸਤਿਆਂ ਤੋਂ 10 ਸਤੰਬਰ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਵਿਆਹ ਪੁਰਬ ਸੰਬੰਧੀ ਮਹਾਨਗਰ ਕੀਰਤਨ ਨਿਕਲਣਾ ਹੈ, ਉਹਨਾਂ ਰਸਤਿਆਂ ਤੇ ਵੀ ਟ੍ਰੈਫਿਕ ਪੁਲਿਸ ਦੇ ਅਤੇ ਕਾਰਪੋਰੇਸ਼ਨ ਪੁਲਿਸ ਦੇ ਅਧਿਕਾਰੀਆਂ ਨੇ ਨਜਾਇਜ਼ ਕਬਜ਼ੇ ਹਟਾਏ। ਇਸ ਮੌਕੇ ਗੱਲਬਾਤ ਦੌਰਾਨ ਡੀਐਸਪੀ ਟ੍ਰੈਫਿਕ ਰਜੇਸ਼ ਕੱਟੜ ਨੇ ਦੱਸਿਆ ਕਿ ਅੱਜ ਤੋਂ ਅਸੀਂ ਦੁਕਾਨਦਾਰਾਂ ਨੂੰ ਅਪੀਲ ਕਰ ਰਹੇ ਹਾਂ ਕਿ ਉਹ ਆਪਣੇ ਨਜਾਇਜ਼ ਕਬਜ਼ੇ ਹਟਾ ਲੈਣ, ਜੇਕਰ ਨਾ ਹਟਾਏ ਤਾਂ ਫਿਰ ਚੱਲੇਗਾ ਪੁਲਿਸ ਦਾ ਡੰਡਾ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਅੱਜ ਕੀ ਕੀਤਾ ਗਿਆ?
ਸਭ ਤੋਂ ਪਹਿਲਾਂ ਆਪ ਦੇ ਮਾਧਿਅਮ ਰਾਹੀਂ ਪੂਰੀ ਸਾਧ ਸੰਗਤ ਨੂੰ, ਪੂਰੇ ਇਲਾਕਾ ਨਿਵਾਸੀਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਬਹੁਤ ਮੁਬਾਰਕਾਂ। ਮੈਂ ਅਪੀਲ ਕਰਦਾ ਹਾਂ ਸਾਰੀ ਸਾਧ ਸੰਗਤ ਨੂੰ ਹੁੰਮ ਹੁਮਾ ਕੇ ਬਾਬਾ ਜੀ ਦੇ ਵਿਆਹ 'ਚ ਹਿੱਸਾ ਲੈਣ ਤੇ ਆਪਣੇ ਘਰੋਂ ਨਿਕਲਣ, ਬਾਬਾ ਜੀ ਦੇ ਘਰ ਦੀ ਖੁਸ਼ੀਆਂ ਪ੍ਰਾਪਤ ਕਰਨ। ਤੇ ਉਸ ਤੋਂ ਇਲਾਵਾ ਕਾਰਪੋਰੇਸ਼ਨ ਟੀਮ ਸਾਡੇ ਨਾਲ ਹੈ, ਐਸਡੀਓ ਸਾਡੇ ਨਾਲ ਹੈ, ਪੂਰੀ ਟੀਮ ਸਾਡੇ ਨਾਲ ਹੈ। ਅਸੀਂ ਕਾਰਪੋਰੇਸ਼ਨ ਟੀਮ ਨੂੰ ਨਾਲ ਲੈ ਕੇ ਸਾਰੇ ਦੁਕਾਨਦਾਰਾਂ ਨੂੰ ਇਹ ਅਪੀਲ ਕਰ ਰਹੇ ਹਾਂ, ਰਿਕੁਐਸਟ ਕਰ ਰਹੇ ਹਾਂ ਕਿ ਜਿਹੜਾ ਉਹਨਾਂ ਨੇ ਪਬਲਿਕ ਦੇ ਆਉਣ ਜਾਣ ਦਾ ਰਾਹ, ਤੁਰਨ ਦਾ ਰਾਹ ਰੋਕਿਆ ਹੋਇਆ ਵਾ, ਉਹਨੂੰ ਛੱਡ ਦੇਣ ਤਾਂ ਕਿ ਪਾਲਕੀ ਸਾਹਿਬ ਦੇ ਲੰਘਣ ਨੂੰ ਤੇ ਪਬਲਿਕ ਦੇ ਲੰਘਣ ਨੂੰ ਕੋਈ ਮੁਸ਼ਕਲ ਨਾ ਆਵੇ।
ਬੇਸ਼ੱਕ ਤੁਸੀਂ ਅੱਜ ਆਪ ਸੜਕਾਂ ਦੇ ਉੱਤਰ ਆਏ ਹੋ, ਪਰ ਇਹ ਪਬਲਿਕ ਰਿਕੁਐਸਟ ਮੰਨਣ ਵਾਲੀ ਨਹੀਂ।
ਦੇਖੋ, ਪਹਿਲਾਂ ਸਾਡਾ ਫਰਜ਼ ਰਿਕੁਐਸਟ ਕਰਨਾ, ਉਹਨਾਂ ਨੂੰ ਅਪੀਲ ਕਰਨਾ, ਰਿਕੁਐਸਟ ਅਪੀਲ ਕਰ ਰਹੇ ਉਹਨਾਂ ਨੂੰ। ਜੇ ਉਹ ਅਪੀਲ ਨਹੀਂ ਮੰਨਣਗੇ, ਫਿਰ ਕਾਨੂੰਨ ਆਪਣੀ ਕਾਰਵਾਈ ਕਰੇਗਾ।
ਜਿਸ ਤਰ੍ਹਾਂ ਹੀ ਤੁਸੀਂ ਇਸ ਬਾਜ਼ਾਰ ਚੋਂ ਵਾਪਸ ਜਾਣਾ ਵਾ ਤੇ ਲੋਕਾਂ ਨੇ ਫਿਰ ਉਹ 20-20 ਫੁੱਟ ਸਮਾਨ ਆਪਣਾ ਚੁੱਕ ਲੈਣਾ।
ਦੇਖੋ, ਫਸਟ ਆਫ ਆਲ ਜੇ ਅਸੀਂ ਅਪੀਲ ਨਹੀਂ ਕਰਾਂਗੇ, ਪਹਿਲਾਂ ਉਹਨਾਂ ਨੂੰ ਅਸੀਂ ਇੱਕ ਵਾਰੀ ਵਾਰਨਿੰਗ ਨਹੀਂ ਦੇਵਾਂਗੇ, ਫਿਰ ਉਹਨਾਂ ਕਹਿਣਾ ਸਾਨੂੰ ਵਾਰਨਿੰਗ ਨਹੀਂ ਦਿੱਤੀ। ਅਸੀਂ ਉਹਨੂੰ ਵਾਰਨਿੰਗ ਦੇ ਰਹੇ ਹਾਂ, ਅਪੀਲ ਕਰ ਰਹੇ ਹਾਂ। ਇਸ ਤੋਂ ਬਾਅਦ ਵੀ ਇਹ ਨਹੀਂ ਮੰਨਣਗੇ, ਫਿਰ ਐਸਡੀਓ ਸਾਹਿਬ ਨਾਲ ਨੇ, ਉਹਨਾਂ ਨੂੰ ਰਿਕੁਐਸਟ ਕਰਕੇ ਉਹਨਾਂ ਵੱਲੋਂ ਕਾਰਵਾਈ ਕਰਾਵਾਂਗੇ। ਜਿਹੜੀ ਸਾਡੇ ਸੰਬੰਧੀ ਕਾਰਵਾਈ ਕਰਾਂਗੇ ਉਹਨਾਂ ਦੀ।